ਜਿੱਦਾਂ ਹੁਣ ਪਾਣੀ ਦੀ ਤੁਹਾਡੇ ਸ਼ਹਿਰ 'ਚ ਬਹੁਤ ਫਾਈਟ ਹੋ ਰਹੀ ਹੈ। ਯਾਰ, ਕੁਰਸੀ ਦੇ ਕਮਰੇ।
ਨਹੀਂ, ਨਹੀਂ, ਮੈਂ ਤਾਂ ਇੱਕ
ਆ ਜਾ, ਆ ਜਾ, ਤੂੰ ਪਾਰਟ ਆ ਸਾਡਾ। ਨਹੀਂ, ਕੁਰਸੀ। ਕਮ, ਕਮ। ਜਿਹੜਾ ਹੁਣ ਪਾਣੀ ਦੀ ਵਾਰ ਚੱਲਦੀ ਹੈ ਤੁਹਾਡੇ ਲੁਧਿਆਣੇ ਸ਼ਹਿਰ 'ਚ।
ਉਹ ਚੇਅਰ ਕਰ ਦੇ ਬਾਈ ਕੋਲ।
ਮੁੱਦਾ ਤਾਂ ਇਹ ਕੁਛ ਨਹੀਂ, ਜਿਹੜੇ ਜੇ ਰਲ ਮਿਲ ਕੇ ਈਗੋ ਤੇ ਨਾ ਲਈਏ ਵੀ ਪਾਣੀ ਦਾ ਤਾਂ ਜੋ ਬੁਰਾ ਹਾਲ ਹੈ, ਜਦੋਂ ਇੱਥੋਂ ਜਾ ਕੇ ਅੱਗੇ ਹਿੱਟ ਕਰਦਾ ਤਾਂ ਬਹੁਤ ਬਿਮਾਰੀਆਂ ਲੱਗਦੀਆਂ।
ਜਿਵੇਂ ਸਰ ਸ਼ੌਂਕੀ ਸਰਦਾਰ ਤੁਹਾਡੀ ਮੂਵੀ ਆਈ ਹੈ, ਬਾਈ ਜੀ ਉਹਨਾਂ ਦਾ ਵੀ ਗਾਣਾ ਸੀ ਇੱਕ ਸ਼ੌਂਕ ਸਰਦਾਰੀ ਦਾ। ਹਾਂ। ਤੇ ਉਹਦਾ ਫੀਲ ਮਿਲਦਾ ਜੁਲਦਾ ਕਿਤੇ ਨਾ ਕਿਤੇ ਦਿਖਦਾ। ਅੱਜ ਜਿਹੜਾ ਪਹਿਰਾਵਾ ਵਾ, ਪਹਿਰਾਵਾ ਵੀ ਮਿਲਦਾ ਜੁਲਦਾ ਨਜ਼ਰ ਆ ਰਿਹਾ। ਤੇ ਇਹਦਾ ਮਤਲਬ ਵਾਕਈ ਸ਼ੌਂਕੀ ਸਰਦਾਰ ਆ ਨਾ।
ਇਹ ਸਾਡੇ ਹੀ ਮੁੰਡੇ।
ਹਾਂਜੀ, ਹਾਂ।
ਬੋਲੋ ਜੀ, ਬੋਲੋ।
ਧੰਨਵਾਦ ਬਹੁਤ ਬਹੁਤ। ਬਾਈ ਨਾ ਜੀ, ਜਿਹੜੇ ਜਿੰਨੇ ਵੱਡੇ ਕਲਾਕਾਰ ਨੇ, ਬਾਈ ਜੀ ਹੁਣੀ ਹੁਣ ਇਹਨਾਂ ਨੂੰ ਦੇਖ ਦੇਖ ਕੇ ਸਿੱਖ ਰਹੇ ਆ। ਮੈਂ ਘੱਟ ਬੋਲਦਾ ਹੁੰਦਾ ਜਦੋਂ ਮੈਨੂੰ ਲੱਗੇ ਵੀ ਤੁਹਾਡੇ ਨਾਲੋਂ ਦੋ ਪੀੜ੍ਹੀਆਂ ਅੱਗੇ ਵਾਲੇ ਕਲਾਕਾਰ ਬੈਠੇ ਨੇ, ਕਿਉਂਕਿ ਐਂ ਨਾ ਜੇ ਸਿੱਖਾਂਗੇ ਨਹੀਂ ਫਿਰ ਅੱਗੇ ਅਸੀਂ ਕਿਵੇਂ ਉਹ ਚੀਜ਼ਾਂ ਬਣਾਵਾਂਗੇ? ਇਹਨਾਂ ਦੀ ਬਣਾਈ ਹੋਈ ਜਿਹੜੀ ਲੀਹ ਹੈ, ਜੇ ਉਹਦੇ ਤੇ ਤੁਰਾਂਗੇ ਤਾਂ ਹੀ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਨਾਲ ਜੁੜ ਸਕਦੇ ਹਾਂ ਜਿਨ੍ਹਾਂ ਨਾਲ ਆਪਾਂ ਟੁੱਟ ਰਹੇ ਹਾਂ। ਇਹ ਜਿਹੜੀ ਮੂਵੀ ਆ, ਇਹਦੇ ਵਿੱਚ ਮੈਨੂੰ ਸਭ ਤੋਂ ਵਧੀਆ ਇਹੀ ਲੱਗਿਆ ਵੀ ਪੰਜਾਬੀ ਜਿਹੜੇ ਮੇਨ ਮੁੱਦੇ ਜਿਹੜਾ ਕੋਈ ਨਹੀਂ ਟੱਚ ਕੀਤਾ, ਉਹ ਬਾਈ ਉਹਨਾਂ ਨੇ ਟੱਚ ਕੀਤਾ। ਭਰਾਵਾਂ ਦੇ ਪਿਆਰ ਜਾਂ ਜਿਹੜੇ ਜ਼ਮੀਨਾਂ ਦੇ ਰੌਲੇ ਆ, ਉਹ ਆਮ ਦੇਖਦੇ ਰਹਿੰਦੇ ਆ। ਉਸ ਤੋਂ ਬਾਅਦ ਫਿਰ ਉਹਨੂੰ ਆਸਟ੍ਰੇਲੀਆ, ਗੈਂਗਸਟਰਵਾਦ, ਸਾਰਾ ਹਰ ਇੱਕ ਪੱਖ ਆ ਜਿਹੜਾ ਇਹ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਤਾਂ ਹੀ ਇਹਨਾਂ ਨੂੰ ਭਰਵਾਂ ਹੁੰਗਾਰਾ।
ਠੀਕ, thank you sir.
Thank you ਭਾਜੀ, thank you very much. ਹੋਰ ਕੋਈ ਕੁਐਸਚਨ ਫਿਲਮ ਬਾਰੇ?